ਪਾਤੜਾਂ ਉਪਮੰਡਲ ਦੇ ਪਿੰਡ ਭੂੰਡਥੇ ਦੇ ਵਿੱਚ ਇੱਕ ਵਿਅਕਤੀ ਦੇ ਉੱਤੇ ਕੁਝ ਦਿਨ ਪਹਿਲਾਂ ਕੋਈ ਜਵਲਨਸ਼ੀਲ ਪਦਾਰਥ ਪਾਇਆ ਥਾ ਔਰ ਉਸ ਨੂੰ ਸਮਾਣਾ, ਪਟਿਆਲਾ ਪੀਜੀ ਪੀਜੀ ਰੈਫਰ ਕੀਤਾ ਗਿਆ। ਤੁਸੀਂ ਦੇਖ ਰਹੇ ਹੋ, ਉਸਕੀ ਡੈਥ ਹੋ ਗਈ। ਸੁਖਦੇਵ ਸਿੰਘ ਨਾਮ ਦਾ ਕਿਸਾਨ ਸੀ। ਜ਼ਮੀਨੀ ਵਿਵਾਦ ਹੈ, ਜ਼ਮੀਨੀ ਵਿਵਾਦ ਕਰਕੇ ਉਸ ਕਿਸਾਨ ਤੇ ਇਹ ਚੀਜ਼ ਤੇਲ ਪਾ ਕੇ ਉਹਨੂੰ ਸਾੜਿਆ ਗਿਆ, ਉਸ ਦੀ ਮੌਤ ਹੋ ਗਈ। ਔਰ ਪਰਿਵਾਰ ਭਗਤ ਸਿੰਘ ਚੌਂਕ ਪਾਤੜਾਂ ਵਿੱਚ ਤੁਸੀਂ ਦੇਖ ਰਹੇ ਹੋ ਪ੍ਰਦਰਸ਼ਨ ਕਰ ਰਿਹਾ, ਪ੍ਰਸ਼ਾਸਨ ਦੇ ਅਧਿਕਾਰੀ ਤੋਂ ਮੰਗ ਕਰ ਰਿਹਾ ਵੀ ਕਦ ਜਿਹੜੇ ਕਥਿਤ ਆਰੋਪੀਆਂ ਖਿਲਾਫ ਮੁਕੱਦਮਾ ਦਰਜ ਹੈ, ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਲੇਕਿਨ ਪਰਿਵਾਰ ਗੁਹਾਰ ਲਾ ਰਿਹਾ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਵੀ ਜਿਹੜੇ ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਹੈ, ਉਹ ਗ੍ਰਿਫਤਾਰ ਹੋਣੇ ਚਾਹੀਦੇ ਹੈ। ਅਸੀਂ ਜਿਹੜੇ ਸੁਖਦੇਵ ਸਿੰਘ ਜਿਹੜੀ ਡੈੱਡ ਬੋਡੀ ਇੱਥੇ ਪਈ ਹੈ, ਉਹਨਾਂ ਦਾ ਬੇਟਾ ਖੜਾ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਖਤਾਰ ਸਿੰਘ ਹੈ ਜੀ।
ਹਾਂ, ਇਹ ਜਿਹੜਾ ਮੁੱਦਾ ਹੈ, ਹੁਣ ਇਹ ਮੁੱਦਾ ਕਿੱਥੇ ਤੱਕ ਲੈ ਕੇ ਜਾ ਰਹੇ ਹੋ ਤੁਸੀਂ? ਕਹਿੰਦੇ ਦਿਨ ਹੋ, ਤੀਜਾ ਦਿਨ ਹੋ ਗਿਆ ਜਿੱਥੇ।
ਸਾਨੂੰ ਤੀਜਾ ਦਿਨ ਹੋ ਗਿਆ ਜੀ ਇੱਥੇ ਬੈਠਿਆਂ ਨੂੰ। ਜਿੰਨਾ ਚਿਰ ਪ੍ਰਸ਼ਾਸਨ ਸਾਡੀ ਮੰਗ ਨਹੀਂ ਪੂਰੀ ਕਰਦਾ ਜੀ, ਅਸੀਂ ਇਹ ਡੈੱਡ ਬੋਡੀ ਇੱਥੇ ਹੀ ਰੱਖ ਕੇ ਆਪਣਾ ਪ੍ਰਦਰਸ਼ਨ ਕਰਦੇ ਰਵਾਂਗੇ ਔਰ ਇਹ ਪ੍ਰਦਰਸ਼ਨ ਸਾਡਾ ਸ਼ਾਂਤੀਪੂਰਵਕ ਰਹੇਗਾ, ਪਬਲਿਕ ਨੂੰ ਕਿਸੇ ਤਰ੍ਹਾਂ ਵੀ ਤੰਗ ਨਹੀਂ ਕੀਤਾ ਜਾਏਗਾ ਜੀ।
ਹੂੰ ਤੇ ਅਧਿਕਾਰੀ?
ਕਰਨ ਸਿੰਘ ਜੀ।
ਹਾਂ, ਜਸਕਰਨ ਸਿੰਘ ਜੀ, ਇਹ ਡੈੱਡ ਬੋਡੀ ਕਿਹਨਾਂ ਦੀ ਹੈ?
ਮੇਰੇ ਫਾਦਰ ਸੁਖਦੇਵ ਸਿੰਘ ਦੀ ਹੈ।
ਤੁਸੀਂ ਦੋਨੋਂ ਭਰਾ ਹੋ?
ਹਾਂਜੀ, ਦੋਨੇ ਭਰਾ।
ਤੇ ਇੱਥੇ ਰੱਖੇ ਕਿੰਨੇ ਦਿਨ ਹੋ ਗਏ?
ਅੱਜ ਤੀਸਰਾ ਦਿਨ ਹੋ ਚੱਲਿਆ ਜੀ।
ਕਾਰਨ ਕੀ ਥਾ, ਕੀ ਚੀਜ਼ ਪਾਈ ਸੀ ਇਹਨਾਂ ਦੇ ਉੱਤੇ ਜਿਹੜਾ ਕਿ ਇਹ ਝੁਲਸ ਗਏ ਤੇ ਤੁਸੀਂ ਲੈ ਕੇ ਆਏ?
ਇਹ ਇਹਨਾਂ ਦੇ ਉੱਤੇ ਸਰ ਪੈਟਰੋਲ ਪਾ ਕੇ ਅੱਗ ਲਾਈ ਗਈ ਹੈ ਜੀ।
ਹੂੰ ਕਿੰਨੇ ਦਿਨ ਉੱਥੇ ਇਲਾਜ ਚੱਲਿਆ ਪੀਜੀਆਈ ਇਹਨਾਂ ਦਾ?
ਅਸੀਂ ਇਹਨਾਂ ਨੂੰ ਇਹ ਤੇ ਛੇ ਤਰੀਕ ਨੂੰ ਉੱਥੇ ਲੈ ਕੇ ਗਏ ਜੀ, ਤੇਰਾਂ ਤਰੀਕ ਨੂੰ ਇਹਨਾਂ ਦੀ ਡੈਥ ਹੋ ਗਈ ਜੀ।
ਹੂੰ
ਉਸ ਤੋਂ ਬਾਅਦ ਵੀ ਪ੍ਰਸ਼ਾਸਨ ਇਹੀ ਗੱਲ,
ਕੀ ਕੀ ਰੋਲ ਹੈ ਜ਼ਮੀਨ ਦਾ, ਕਿੰਨੀ ਜ਼ਮੀਨ ਦਾ ਰੋਲ ਹੈ?
ਇਹਨਾਂ ਨੇ ਜ਼ਮੀਨ ਦਾ ਰੌਲਾ ਘੱਟ ਹੈ ਜੀ। ਇਹਨਾਂ ਨੇ ਜਿਹੜੇ ਡਾਕੂਮੈਂਟ ਬਣਾਏ ਨੇ ਜਾਲੀ ਤਰੀਕੇ ਨਾਲ ਮੇਰੇ ਫਾਦਰ ਦੇ ਨਾਂ ਦੇ ਕੁਲਵਿੰਦਰ ਸਿੰਘ ਨੇ ਬਣਾ ਕੇ ਇਹਨਾਂ ਦੇ ਨਾਂ ਤੇ, ਜ਼ਿਕਰਯੋਗ ਇਹ ਵੀ ਗੱਲ ਹੈ ਜੀ, ਜਿਹੜੇ ਕੁਲਵਿੰਦਰ ਸਿੰਘ ਨੇ ਮੇਰੇ ਫਾਦਰ ਦੇ ਨਾਂ ਤੇ ਫੌਜ ਦੀ ਨੌਕਰੀ ਵੀ ਕਰ ਆਏ ਨੇ। ਅਸੀਂ ਸਾਰੇ ਅਧਿਕਾਰੀਆਂ ਨੂੰ ਦੱਸ ਰਹੇ ਹਾਂ, ਪਰ ਮੁੱਦਾ ਇਹੀ ਕਰਿਆ ਜਾ ਰਿਹਾ ਕਿ ਜ਼ਮੀਨ ਦਾ ਰੌਲਾ ਹੈ, ਜ਼ਮੀਨ ਦਾ ਰੌਲਾ ਹੈ। ਅਸੀਂ ਜਿਹੜੀ ਮੇਨ ਗੱਲ ਕਹਿੰਦੇ ਆ ਵੀ ਇਹਨਾਂ ਕੋਲੇ ਡਾਕੂਮੈਂਟ ਸਾਡੇ ਫਾਦਰ ਦੇ ਨਾਮ ਦੇ ਨੇ, ਉਸ ਚੀਜ਼ ਨੂੰ ਬਿਲਕੁਲ ਨਹੀਂ ਅੱਗੇ ਲਿਆਇਆ ਜਾ ਰਿਹਾ।
तो इसकी इंक्वायरी का ਕਾਗਜ਼ਾਂ ਕਿਉਂ ਨਹੀਂ ਕਰ ਰਹੇ?
ਬਿਲਕੁਲ ਨਹੀਂ ਕਰ ਰਿਹਾ ਜੀ। ਇਹ ਜ਼ਮੀਨ ਦੇ ਵਿਵਾਦ ਨੂੰ ਹੀ ਅੱਗੇ ਲੈ ਕੇ ਕਰ ਰਹੇ ਨੇ।
ਨਹੀਂ, ਕੀ ਕੀ ਡਾਕੂਮੈਂਟ ਹੈ ਜਿਹੜੇ ਉਹਨਾਂ ਨੇ ਬਣਾਏ ਹੈ ਤੁਹਾਡੇ ਫਾਦਰ ਦੇ?
ਆਧਾਰ ਕਾਰਡ ਔਰ ਪੈਨ ਕਾਰਡ ਜੀ। ਅੱਜ ਇਹਨਾਂ ਨੂੰ ਜਿੰਨੀ ਵਾਰ ਵੀ ਅਸੀਂ ਇਹ ਗੱਲ ਕਹਿ ਰਹੇ ਹਾਂ ਜੀ, ਸਾਡੇ ਫਾਦਰ ਨਾਮ ਦੇ ਇਹਨਾਂ ਨੇ ਆਪਣੇ ਬੇਟੇ ਦੇ ਨਾਮ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਸੀਅਤ ਵੀ ਲਿਖੀ ਆ, ਜੋ ਸੁਖਦੇਵ ਬਣ ਕੇ ਲਿਖੀ ਆ। ਅਸੀਂ ਉਸ ਦੇ ਖਿਲਾਫ ਮਾਣਯੋਗ ਸਾਡੇ ਦਫ਼ਤਰ ਇੱਥੇ,
ਉਹ ਵਸੀਅਤ ਕਿਹਨੇ ਲਿਖੀ ਸੀ? ਇਹਨਾਂ ਨੇ ਆਪ ਲਿਖ ਲਈ?
ਇਹਨਾਂ ਨੇ ਆਪ ਲਿਖ ਲਈ ਜੀ ਸੁਖਦੇਵ ਬਣ ਕੇ, ਔਰ ਉਹਦੇ ਵਿੱਚ ਤਿੰਨ ਚਾਰ ਪਿੰਡ ਦੇ ਜਿਹੜੇ ਗਵਾਹ ਨੇ ਉਹਨਾਂ ਨੂੰ ਵੀ ਬਿਲਕੁਲ ਕੀਤੀ ਹੈ ਜੀ।
ਸੁਖਦੇਵ ਬਣ ਕੇ। ਉਹਦੀ ਉਹਦੀ ਸ਼ਿਕਾਇਤ ਕੀਤੀ ਸੀ?
ਡੀਐਸਪੀ ਪਾਤੜਾਂ ਨੂੰ ਅਸੀਂ ਦੋ ਹਜ਼ਾਰ ਅਠਾਰਾਂ ਦੀ ਕੀਤੀ, ਉਹਦਾ ਅਸੀਂ ਕੇਸ ਵੀ ਲਾਇਆ ਹੋਇਆ, ਪਰ ਸਰਕਾਰਾਂ ਦੀ ਹਾਂਜੀ, ਸੱਤ ਸੱਤ ਸਾਲ ਬਾਅਦ ਇਹ ਗੱਲ ਬਣ
ਸੱਤ ਸਾਲ ਹੋ ਗਏ। ਸੱਤ ਸਾਲ ਬਾਅਦ ਫਿਰ ਇਹ ਗੱਲ ਬਣੀ।
ਦੋ ਹਜ਼ਾਰ ਅਠਾਰਾਂ ਦੀ ਜ਼ਮੀਨ ਖਾਲੀ ਪਈ ਹੋਈ ਹੈ ਜੀ, ਦੋ ਹਜ਼ਾਰ ਅਠਾਰਾਂ ਦੀ ਜ਼ਮੀਨ ਖਾਲੀ ਪਈ ਹੋਈ ਹੈ।
ਗਈ।
ਤੀਸਰੀ ਪਾਰਟੀ ਨੇ ਉਹ ਜ਼ਮੀਨ ਆਪਣੇ ਨਾਲ ਰਜਿਸਟਰੀ ਕਰਵਾ ਕੇ ਜਾਲੀ ਡਾਕੂਮੈਂਟ ਦੇ ਨਾਂ ਤੇ ਧੱਕੇ ਨਾਲ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਪੋਲੀਟੀਕਲ ਪਾਰਟੀਆਂ ਦੇ ਨਾਲ ਮਿਲ ਕੇ।
ਸੁਖਦੇਵ ਵੀ ਉਹ ਤੇ ਕੁਲਵਿੰਦਰ ਵੀ ਹੋਇਆ।
ਤੁਸੀਂ ਕਦੋਂ ਤੱਕ ਬੈਠੋਗੇ ਇੱਥੇ ਹੁਣ?
ਅਸੀਂ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ ਜੀ। ਪ੍ਰਸ਼ਾਸਨ ਸਾਨੂੰ ਇਹ ਗੱਲ ਨਹੀਂ ਦੱਸ ਦਿੰਦਾ ਕਿ ਅਸੀਂ ਸਾਰੇ ਦੇ ਸਾਰੇ ਬੰਦੇ ਅਰੈਸਟ ਕਰ ਲਏ ਨੇ, ਉਦੋਂ ਤੱਕ ਭਾਵੇਂ ਉਹਦੇ ਵਾਸਤੇ ਸਾਨੂੰ ਇੱਕ ਦਿਨ ਲੱਗੇ ਤੇ ਭਾਵੇਂ ਇੱਕ ਮਹੀਨਾ ਲੱਗੇ ਜੀ।
ਹੁਣ ਵੀ ਜਦੋਂ ਵੀ ਕੋਈ ਗੱਲ ਆਉਂਦੀ ਆ, ਪੁਲਿਸ ਪ੍ਰਸ਼ਾਸਨ ਇਹ ਕਹਿ ਦਿੰਦਾ ਹੈ ਕਿ ਉਹ ਕੁਲਵਿੰਦਰ ਸਿੰਘ ਹੈ।
ਜਦੋਂ
ਜਦੋਂ ਕਿਤੇ ਦੂਸਰੇ ਬੰਨੇ ਗੱਲ ਆਉਂਦੀ ਹੈ ਤਾਂ ਉਹ ਕਹਿ ਦਿੰਦੇ ਉਹ ਸੁਖਦੇਵ ਸਿੰਘ ਹੈ। ਸੁਖਦੇਵ ਸਿੰਘ ਬਣ ਕੇ ਉਹਨਾਂ ਨੇ ਸਾਡੇ ਤੇ ਐਫ ਆਰ ਤਿੰਨ ਸੌ ਸਤਾਨਵੇਂ ਜੋ ਸਮਾਣਾ ਕੋਰਟ ਦੇ ਵਿੱਚ ਚੱਲ ਰਹੀ ਹੈ ਜੀ, ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਪੁੱਛ ਰਿਹਾ ਕਿ ਜਦੋਂ ਇਹ ਕੁਲਵਿੰਦਰ ਸਿੰਘ ਹੈ ਤੇ ਇਹਦੀ ਡਾਕਟਰੀ ਰਿਪੋਰਟ ਹੈ ਜਿਹੜੀ ਉਹ ਸੁਖਦੇਵ ਸਿੰਘ ਦੀ ਕਿਉਂ ਹੋਈ ਹੈ?
ਠੀਕ ਹੈ। ਇਹ ਸਨ ਇਸ ਮ੍ਰਿਤਕ ਸੁਖਦੇਵ ਸਿੰਘ ਕੇ ਦੋਨੋਂ ਬੇਟੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਵੀ ਜਿਹੜੀ ਇਹ ਡਾਕੂਮੈਂਟ ਗਲਤ ਬਣਾ ਕੇ ਆਧਾਰ ਕਾਰਡ, ਪੈਨ ਕਾਰਡ ਬਣਾਇਆ ਔਰ ਉਸ ਤੋਂ ਬਾਅਦ ਜ਼ਮੀਨ ਦਾ ਜਿਹੜਾ ਇਹ ਗੜਬੜ ਕੀਤੀ ਹੈ, ਉਸ ਨੂੰ ਲੈ ਕੇ ਸੁਖਦੇਵ ਸਿੰਘ ਕੀ ਮੌਤ ਹੋਈ। ਇਸਕੀ ਇੱਕ ਹੀ ਮੰਗ ਹੈ ਪਰਿਵਾਰ ਦੀ, ਜਦੋਂ ਤੱਕ ਕਥਿਤ ਆਰੋਪੀ ਨਹੀਂ ਪਕੜੇ ਜਾਂਦੇ, ਪੁਲਿਸ ਗ੍ਰਿਫਤਾਰ ਨਹੀਂ ਕਰਦੀ, ਤਦੋਂ ਤੱਕ ਸਾਡਾ ਇਹ ਪ੍ਰਦਰਸ਼ਨ, ਭਾਵੇਂ ਸਾਨੂੰ ਮਹੀਨਾ ਇੱਥੇ ਲਾਸ਼ ਰੱਖਣੀ ਪਵੇ ਆਪਣੇ ਪਿਤਾ ਕੀ, ਅਸੀਂ ਇੱਥੇ ਰੱਖਾਂਗੇ। ਲੇਕਿਨ ਪੁਲਿਸ ਪ੍ਰਸ਼ਾਸਨ ਕਦ ਗ੍ਰਿਫਤਾਰ ਕਰਦਾ ਕਥਿਤ ਆਰੋਪੀਆਂ ਨੂੰ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਬੰਦਿਆਂ ਨੂੰ ਇਨਸਾਫ ਨਹੀਂ ਮਿਲਦਾ, ਅੱਠ ਅੱਠ ਸਾਲ ਤੱਕ, ਸੱਤ ਸੱਤ ਸਾਲ ਬਾਅਦ ਬੰਦੇ ਕੀ ਜਾਨ ਜਾਂਦੀ ਹੈ। ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਹੈ।
ਇਹ ਨਾ ਇੱਕ ਦੋ ਭਰਾ ਸੀਗੇ, ਸੁਖਦੇਵ ਸਿੰਘ ਤੇ ਕੁਲਵਿੰਦਰ ਸਿੰਘ। ਦੋਨਾਂ ਦਾ ਜ਼ਮੀਨ ਨੂੰ ਲੈ ਕੇ ਆਪਦਾ ਝਗੜਾ ਸੀਗਾ। ਜ਼ਮੀਨ ਦੌਰਾਨ ਜਿਹੜਾ ਕੁਲਵਿੰਦਰ ਸਿੰਘ ਨੇ ਆਪਣੀ ਜ਼ਮੀਨ ਹੈ ਜਿਹੜੀ ਉਹ ਜਸਵੀਰ ਸਿੰਘ ਪਾਰਟੀ ਨੂੰ ਵੇਚਤੀ, ਇੱਕ ਥਰਡ ਪਾਰਟੀ ਨੂੰ ਵੇਚਤੀ ਸੀ ਆਪਣੇ ਹਿੱਸੇ ਦਾ। ਜਿਹੜਾ ਸੁਖਦੇਵ ਸਿੰਘ ਆ ਉਹ ਇਤਰਾਜ਼ ਕਰਦਾ ਸੀ ਵੀ ਕਿਉਂ ਵੇਚੀ ਹੈ, ਵੀ ਮੇਰਾ ਕੁਛ ਉਹਦਾ ਵਿੱਚ ਕੋਈ ਉਹਦੇ 'ਚ ਆਪਦਾ ਹਿੱਸਾ ਬੋਲਦਾ ਹੋਣਾ, ਕੋਈ ਸਾਂਝਾ ਹਿੱਸਾ ਹਾਲੇ ਪੈਂਡਿੰਗ ਸੀਗਾ, ਉਹਨਾਂ ਦਾ ਆਪਸ 'ਚ ਝਗੜਾ ਸੀ। ਤਾਂ ਉਸ ਦਿਨ ਅੱਗ ਲੱਗਣ ਕਾਰਨ ਉਹਨੂੰ ਐਡਮਿਟ ਕਰਾਇਆ ਗਿਆ ਪੀਜੀਆਈ 'ਚ ਸੁਖਦੇਵ ਸਿੰਘ ਨੂੰ। ਉਸ ਤੋਂ ਬਾਅਦ ਸੁਖਦੇਵ ਸਿੰਘ ਦੀ ਮੌਤ ਹੋ ਗਈ ਤੇ ਉਹ ਅਸੀਂ ਜਿਹੜਾ ਤਿੰਨ ਸੌ ਦੋ 'ਚ ਐਫ ਆਈ ਆਰ ਰਜਿਸਟਰ ਦਰਜ ਕਰ ਲਈ ਸੀਗੀ ਜਸਵੀਰ ਸਿੰਘ ਦੇ ਖਿਲਾਫ, ਜਸਵੀਰ ਸਿੰਘ ਵਗੈਰਾ ਦੇ ਖਿਲਾਫ। ਉਸ ਤੋਂ ਬਾਅਦ ਜਦੋਂ ਪੋਸਟਮਾਰਟਮ ਹੋ ਗਿਆ, ਚੰਡੀਗੜ੍ਹੋਂ ਡੈੱਡ ਬੋਡੀ ਲਿਆ ਕੇ ਇਹਨਾਂ ਨੇ ਆਪਣਾ ਇਹਦੇ ਪਰਿਵਾਰਕ ਮੈਂਬਰਾਂ ਨੇ ਡੈੱਡ ਬੋਡੀ ਨੂੰ ਜਿਹੜਾ ਭਗਤ ਸਿੰਘ ਚੌਂਕ 'ਚ ਰੱਖ ਲਿਆ ਤੇ ਸ਼ਰਤ ਰੱਖਤੀ ਵੀ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ। ਤਾਂ ਅਸੀਂ ਜਿਹੜਾ ਜਸਵੀਰ ਸਿੰਘ ਆ, ਅਸੀਂ ਉਹਨੂੰ ਰਾਉਂਡ ਅਪ ਕਰ ਲਿਆ ਤੇ ਇਹਨਾਂ ਨੂੰ ਕਿਹਾ ਵੀ ਅਸੀਂ ਇੱਕ ਦੋਸ਼ੀ ਨੂੰ ਰਾਉਂਡ ਅਪ ਕਰ ਲਿਆ, ਤੁਸੀਂ ਸੰਸਕਾਰ ਕਰ ਦਿਓ ਡੈੱਡ ਬੋਡੀ ਦਾ, ਵੀ ਇਹਨੂੰ ਸੜਕ 'ਤੇ ਰੱਖਣਾ ਠੀਕ ਨਹੀਂ। ਪਰ ਇਹਨਾਂ ਨੇ ਫਿਰ ਹੁਣ ਬਾਅਦ 'ਚ ਸ਼ਰਤ ਰੱਖਤੀ ਵੀ ਜਦ ਤੱਕ ਸਾਰੇ ਦੋਸ਼ੀ ਨਹੀਂ ਫੜੇ ਜਾਂਦੇ, ਅਸੀਂ ਡੈੱਡ ਬੋਡੀ ਦਾ ਸੰਸਕਾਰ ਨਹੀਂ ਕਰਦੇ। ਹੁਣ ਲਾਸਟ ਇਹੀ ਹੈ ਵੀ ਡੈੱਡ ਸਾਰੇ ਦੋਸ਼ੀ ਫੜੋ, ਫੇਰ ਹੀ ਸੰਸਕਾਰ ਕਰਾਂਗੇ।
ਟੀਮਾਂ ਆਪਣੀ ਪੁਲਿਸ ਕੀ ਲੱਗੀ ਹੋਣੀ, ਰੇਡ ਕਰ ਰਹੀ ਹੈ ਸਰ?
ਸਾਡੀਆਂ ਟੀਮਾਂ ਜੀ ਸਾਰੇ ਪਾਸੇ ਲੱਗੀਆਂ ਨੇ ਦੋਸ਼ੀਆਂ ਨੂੰ ਫੜਨ ਵਾਸਤੇ, ਪਰ ਦੋਸ਼ੀ ਜਿਹੜੇ ਆਪਦੇ ਘਰੋਂ ਜਿੰਦੇ ਲਾ ਕੇ ਭੱਜ ਚੁੱਕੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੇ ਡਾਕੂਮੈਂਟ ਕਹਿੰਦੇ ਜੀ ਸੁਖਦੇਵ ਸਿੰਘ ਕੇ ਨਾਮ ਪੇ ਕੁਲਦੀਪ ਸਿੰਘ, ਕੁਲਵਿੰਦਰ ਸਿੰਘ ਨੇ ਕਰੇ ਹੋਏ हैं, इसकी भी कोई ਇਨਵੈਸਟੀਗੇਸ਼ਨ ਸਰ ਪਹਿਲਾਂ ਚੱਲ ਰਹੀ ਹੈ?
ਨਹੀਂ, ਇਹਦੀ ਤਾਂ ਕੋਈ ਸਾਡੇ ਕੋਲ ਇਸ ਮੈਟਰ ਸੰਬੰਧੀ ਕੋਈ ਵੀ ਗੱਲ ਨਹੀਂ ਸਾਡੇ ਕੋਲ ਆਈ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।